ਤੈਨੂੰ ਮੈਂ ਉੱਲੂ ਬੁਲਾਉਣੀ।
ਫਿਰ ਜਦੋਂ ਤੁਸੀਂ ਦੱਸਿਆ ਨੀ ਗਾ ਤੇ ਫਿਰ ਇਹੋ ਗੱਲ ਹੀ ਹੋਣੀ, ਉਹਨੂੰ ਹੀ ਬੋਲਣੇ ਸੀ।
ਇਹ ਗੱਲ ਮਾੜੀ ਓ ਤੇਰੇ ਵਾਸਤੇ।
ਤੁਸੀਂ ਤੇ ਬੈਗ ਪੈਕ ਕੀਤੇ ਆ।
ਹੈਂ?
ਤੁਸੀਂ ਬੈਗ ਤੇ ਪੈਕ ਕੀਤੇ, ਤੁਸੀਂ ਤੇ ਜਾਓ ਫਿਰ।
ਤੇ ਤੁਸੀਂ ਨੀ ਨਾ ਦੱਸਿਆ ਵੀ ਅਸੀਂ ਚੱਲ ਚੱਲੇ।
ਨਹੀਂ, ਕਿਹੜੇ ਤੇਰੇ ਬੈਗ 'ਚ ਵੜ ਕੇ ਚੱਲ ਚੱਲੇ।
ਬੈਗ ਪੈਕ
ਅਸੀਂ ਤੇ ਵੜ ਕੇ ਚੱਲ ਜਾਣਾ।
ਨਹੀਂ, ਮੇਰੇ ਬੈਗ 'ਚ ਤੁਸੀਂ ਨਹੀਂ ਵੜਨਾ, ਪਰ ਫਿਰ ਵੀ ਚੁਗਲੀਆਂ ਤੇ ਕਰਨ ਹੀ ਡਈਆਂ ਨਾ ਤੁਸੀਂ। ਮਨਪ੍ਰੀਤ, ਤੂੰ ਆਨੀ ਮੈਨੂੰ ਚੁਗਲੀ ਨਹੀਂ ਕਰਨੀ ਆਉਂਦੀ, ਮੈਨੂੰ ਲੜਨਾ ਨਹੀਂ ਆਉਂਦਾ, ਹੁਣ ਤੂੰ ਕਿੰਨੀਆਂ ਕੀਤੀਆਂ?
ਮੈਨੂੰ ਤੇ ਵਾਧੂ ਆਉਂਦੀਆਂ, ਮੈਨੂੰ ਤਾਂ ਵਾਧੂ ਆਉਂਦੀਆਂ।
ਹੈਂ? ਤੂੰ ਕਹਿੰਦੀ ਮੈਨੂੰ ਲੜਨਾ ਨਹੀਂ ਆਉਂਦਾ।
ਲੜਨਾ ਤੇਰੇ ਵਾਂਗੂ ਨਹੀਂ।
ਨਹੀਂ ਅੜੀਏ, ਮੇਰੇ ਤੇ ਮਗਰ ਹੀ ਪੈ ਗਏ ਲੋਕੀ। ਮਨਪ੍ਰੀਤ, ਮੇਰੇ ਤੇ ਮਗਰ ਹੀ ਪੈ ਗਏ ਲੋਕੀ।
ਹੈਂ? ਪਤਾ ਲੱਗ ਗਿਆ, ਟੈਲੈਂਟ ਬੜਾ ਲੜਨ ਵਾਲਾ।
ਤੁਸੀਂ ਤਾਂ ਨੈਗੇਟਿਵ ਸੀਨ ਲੱਭ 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 ਕੇ
ਆਹੋ।
ਤੇ ਯਾਰ ਮੈਨੂੰ ਸੱਚੀ ਇੰਨਾ ਕਹਿਣ ਡੈ ਪਏ ਆ ਵੀ ਇਹ ਇਦਾਂ ਕਰਦੀ ਏ, ਇੰਨਾ ਬੋਲਦੀ ਆ, ਇੰਨਾ ਸਿਰ ਦਰਦ ਵਾ, ਇਹ ਉਹ ਜੇ ਆ।
ਲੈਨੇ ਆ ਜਿਹੜਾ
ਹਨੇਰਾ ਹੋਣਾ ਤੁਹਾਨੂੰ।
ਆਂਦੇ ਇਹ ਵੀਡੀਓ 'ਚ ਇੰਨਾ ਕੁਛ ਕਰਦੀ ਤੇ ਅੰਕਲ ਨਾਲ ਅੰਕਲ ਨਾਲ ਕੀ ਕੁਛ ਨਹੀਂ ਕਰਦੀ ਹੋਣੀ, ਇਦਾਂ ਕਰਕੇ ਵੀ ਕਿਸੇ ਨੇ ਕਿਹਾ।
ਇਹ ਅੰਕਲ ਨੂੰ ਪਤਾ ਵਾ, ਅੰਕਲ ਤਾਂ ਹੁੰਦੇ ਰਹਿੰਦਾ ਆ ਕੇ।
ਉਹ ਰਾਤ ਵਾਲੀ ਜਿਹੜਾ ਸੀ ਨਾ, ਰਾਤ ਵਾਲੀ ਜਿਹੜੀ ਉਹ ਉਹ ਹੁੰਦੀ ਰਹੀ ਨਾ ਫਾਈਟਿੰਗ, ਉਹਦੀ ਵੀਡੀਓ ਬਣਾਉਣੀ ਆ।
ਹੈਂ? ਆਹੋ, ਉਹ ਬਣਾਉਣੀ ਚਾਹੀਦੀ, ਫਿਰ ਲਾ ਦੇਣਾ ਕਲਿੱਪ ਵਿੱਚ ਲਾ ਕੇ।
ਹੋਰ।
ਸੱਚੀ ਮੈਂ ਬੜੀ ਹੈਰਾਨ, ਮੈਂ ਕਿਹਾ ਦੱਸ ਕਿਸੇ ਨੂੰ ਨਹੀਂ ਕਹਿੰਦੇ, ਸਾਰੇ ਨੈਗੇਟਿਵ ਸੀਨ ਕਰਦੇ ਹੀ ਆ। ਮੈਨੂੰ ਕੁਛ ਜ਼ਿਆਦਾ ਹੀ ਕਹਿਣ ਡੈ ਪਏ ਭੈਣ ਭਰਾ, ਫਿਰ ਮੈਂ ਛੱਡ ਹੀ ਨਾ ਦੇਵਾਂ ਵੀਡੀਓ ਬਣਾਉਣੀਆਂ ਜੇ ਭੈਣ ਭਰਾ ਮੇਰੇ ਤੋਂ ਪਰੇਸ਼ਾਨ ਆ ਤੇ।
ਸਪੀਕਰ ਹੌਲਾ ਕਰਾ ਆਪਣੀ ਸਪੀਕਰ, ਇੱਥੋਂ ਇੱਥੇ ਜੇ ਇੱਕ ਬਟਨ ਲਵਾ ਲਓ ਆਵਾਜ਼ ਘੱਟ ਕਰਨ ਵਾਲਾ।
ਹੈਂ? ਉਹ ਤੇ ਬਟਨ ਹੁਣ ਮੇਰੇ ਹਿਸਾਬ ਨਾਲ ਜਿੱਦਾਂ ਉਮਰ ਉਮਰ ਢਲਦੀ ਜਾਣੀ, ਉਹ ਤੇ ਆਪਣੇ ਆਪ ਹੀ ਪੈਂਦਾ ਜਾਣਾ ਸਾਊਂਡ।
ਨਹੀਂ, ਸਾਊਂਡ ਭਾਵੇਂ ਪਾਟਣ ਲੱਗ ਜੇ ਤੇ ਪਰ ਬਹਿੰਦਾ ਨਹੀਂ ਇਹ।
ਹਾਂ, ਨਹੀਂ, ਡੇਲੇ ਬਹਿ ਗਏ ਮੇਰੇ ਹੁਣ, ਸੱਚੀ ਨਹੀਂ ਮੈਨੂੰ ਕੱਖ ਵੀ ਦਿਖਦਾ।
ਮੈਂ ਤਾਂ ਤੈਨੂੰ ਆਖਣ ਡਈ ਆ ਵੀ ਅੱਖਾਂ ਡੇਲਿਆਂ ਤੋਂ ਰਹਿ ਜਾਣਾ, ਆਪਣੇ ਪਹਿਲਾਂ ਅੱਖਾਂ ਵਿਖਾਲ ਤੇ ਫੇਰ ਮਗਰੋਂ ਥੋੜੀ ਆ ਕੰਮ ਕਰੀ।
ਨਹੀਂ, ਅੱਖਾਂ ਹੀ ਵਿਖਾ ਲੈਣੀਆਂ ਹੁਣ ਬੀਬੀ ਪਹਿਲਾਂ ਮੈਂ, ਹੁਣ ਅੱਖਾਂ ਵਿਖਾ ਲੈਣੀਆਂ ਅੱਖ।
ਆਹੋ, ਜੇ ਦੀਦੇ ਆ ਤੇ ਸਭ ਕੁਛ, ਗੋਡੇ ਦੀਦੇ ਆ ਤੇ ਸਭ ਕੁਛ ਹੀ ਆ।
ਆਹੋ, ਉਹ ਤੇ ਹੈ ਹੀ ਆ, ਪਰ ਅੱਖਾਂ ਤੋਂ ਬਗੈਰ ਬਿਲਕੁਲ ਜ਼ਿਆਦਾ ਔਖਾ ਵਾ।
ਔਖਾ ਆ।
ਹੂੰ ਚਲੋ ਆ ਜਾਓ, ਆ ਜਾਓ।
ਚਲੋ ਆ ਜਾਓ, ਚੱਲੀਏ ਹੁਣ।
ਇੱਧਰ ਨੂੰ
ਕੀ ਆਂਦੀ ਸੀ ਪੈਲੀ ਬਾਰੇ?
ਇੱਧਰ ਪੈਲੀ ਓ ਜੋੜੀ ਓ
ਪਤਾ ਨਹੀਂ ਕੌਣ ਆ। ਦਰ ਆ ਸਿੱਧੀ ਦਿਖਾਉਣਾ ਆ,
ਓ
ਇੱਥੇ ਤੱਕ।
ਹਾਂ, ਅੱਛਾ, ਆਹੋ,
ਉੱਥੇ ਤੱਕ ਕਣਕ ਉੱਗੀ, ਇਹ ਵੀ ਆਪਣੀ ਆ ਤੇ ਆਪਣੀ ਹੈਗੀ ਤੇ ਹੈਗੀ ਆ। ਤੇ ਉਹ ਘਰ ਘਰ ਜਿੱਥੇ ਬਣਿਆ ਉਹ ਤੋਂ ਮਗਰ ਆਪਣੀ ਬਾ ਇਹੋ ਪਹਿਲੀ ਸਾਡੀ, ਹੋਰ ਕੋਈ ਹੈ ਨਹੀਂ।
ਤੇ ਇਹ ਥੋੜੀ ਆ ਮਾਮਾ, ਕਿੱਥੇ ਤੱਕ ਜਾਣ ਡਿਆ ਉਹ ਕੰਮ।
ਦੂਜੀ ਬੰਬੀ ਤੇ ਹੈਗੇ ਤਿੰਨ ਚਾਰ ਕਿੱਲੇ।
ਉਹ ਦੂਜੀ ਬੰਬੀ ਤੇ
ਦੂਜੀ ਬੰਬੀ ਤੇ ਵੀ।
ਕਿੰਨੇ ਕਿੱਲੇ ਆ ਤੁਹਾਡੇ?
ਨੌ ਕਿੱਲੇ।
ਨੌ ਕਿੱਲੇ ਉਧਰ,
ਨੌ ਉਧਰ ਤੇ ਨੌ ਇੱਧਰ,
ਨੌ
ਨੌ ਹੀ ਇੱਧਰ, ਅਠਾਰਾਂ ਕਿੱਲੇ ਆ।
ਅਠਾਰਾਂ ਕਿੱਲੇ।
ਅਠਾਰਾਂ ਕਿੱਲੇ ਪੈਲੀ ਆ।
ਅਠਾਰਾਂ ਕਿੱਲੇ ਪੈਲੀ ਮੁੰਡੇ ਨੂੰ ਆਉਣ ਡਈ ਉਹਦਾ ਦੀਪ ਨੂੰ, ਜਿੰਨੇ ਕਿਸੇ ਨੇ ਰਿਸ਼ਤਾ ਕਰਨਾ ਕਿਸੇ ਭੈਣ ਭਰਾ ਨੇ, ਗੁੱਸੇ ਵਾਲੀ ਗੱਲ ਨਹੀਂ ਆ। ਅੱਜ ਕੱਲ੍ਹ ਮੁੰਡੇ ਵੀ ਨਹੀਂ ਲੱਭਦੇ ਵੈਸ਼ ਨੂੰ।
ਅੱਜ ਕੱਲ ਨੀ ਪੈਲੀਆਂ ਨੂੰ ਰਿਸ਼ਤੇ ਕਰਦੇ ਕੋਈ, ਅੱਜ ਕੱਲ ਨੀ ਪੈਲੀਆਂ ਨੂੰ ਰਿਸ਼ਤਾ ਕਰਦਾ ਕੋਈ,
ਹੈਂ ਯਾਰ, ਪੈਲੀ ਵੀ ਫੇਰ ਚਾਹੀਦੀ ਆ, ਪੈਲੀ ਕਿਉਂ ਨਹੀਂ ਚਾਹੀਦੀ?
ਪੈਲੀ ਤੇ ਚਾਹੀਦੀ, ਪੈਲੀ ਤੇ ਮਾਂ ਵਾ ਜੱਟ ਦੀ।
ਅੱਜ ਕੱਲ ਬਾਹਰ ਨੂੰ ਰਿਸ਼ਤਾ ਕਰਦੇ ਆ।
ਬਾਹਰ ਨੂੰ ਖਸਮਾਂ ਖਾਏ, ਪਰ ਜੱਟ ਦੀ ਤੇ ਪੈਲੀ ਮਾਂ ਵਾ।
ਆਹੋ,
ਜੇ ਪੈਲੀ ਹੋਊਗੀ ਤੇ ਬਾਹਰ ਜਾਊਗਾ।
ਤੇ ਬੰਨਾ ਪਿਓ ਵਾ ਜੇ ਤਾਂ ਲੜਦੇ ਆ।
ਬਾਹਰ ਜਾਊਗਾ ਇਹ ਤੇ।
ਆਹੋ।
ਪੈਲੀ ਮਾਂ ਤੇ ਬੰਨਾ ਪਿਓ।
ਆਹੋ, ਬੰਨਾ।
ਸਹੀ ਵਾਕਿਆ ਹੀ ਹੈ ਨਾ, ਵੇਖ ਲਾ ਜੱਟਾਂ ਦੀ ਉਹ ਬੰਨਾ ਵੱਢਣ ਤੋਂ ਹੀ ਲੜਾਈ
ਬੰਨੇ ਤੋਂ ਹੀ ਲੜਦੇ ਆ ਪੈਲੀ ਤੋਂ ਤੇ ਲੜਦੇ।
ਆ ਵੇਖ ਸਾਡੇ ਵੇਖ ਨਿਆਣਿਆਂ ਦੇ ਕੰਮ, ਆ ਵੇ ਕਿੰਨਾ ਕਿੰਨਾ ਥਾਂ ਆ ਵੇ ਉਧਰੋਂ ਆ ਉਧਰੋਂ
ਹੁੰਦੀ ਆ। ਤੁਹਾਡੇ ਨਿਆਣਿਆਂ ਨੇ ਤੇ ਅੱਧੀ ਕਣਕ ਉਹ ਹੀ ਰਹਿਣ ਦਿੱਤੀ ਇੱਥੋਂ ਬੀਜਣ ਵਾਲੀ।
ਦਿਲ ਖੁੱਲਾ ਆਂਟੀ ਸਾਡਾ,
ਆ ਉਹ ਵੇਖ
ਹੈਂ?
ਦਿਲ ਸਾਡਾ ਖੁੱਲਾ ਵਾ।
ਆ ਵੇ ਉਧਰੋਂ।
ਆਹੋ,
ਲੋਕੀ ਇੰਨੇ ਇੰਨੇ ਥਾਂ ਨੂੰ ਮਰਦੇ, ਇੰਨੇ ਕੁ ਥਾਂ ਉੱਧਰ ਛੱਡੇ।
ਏਦਾਂ ਓਦਾਂ ਛੱਡੇ ਤੁਸੀਂ ਕਿ
ਉਹਨੇ ਸਾਡੇ ਖੁੰਝੇ ਪਏ ਆ।
ਆਹ ਪ੍ਰਵਾਹ ਨਹੀਂ ਨਾ।
ਮਿੱਤਰਾਂ ਨੇ ਛੱਡੇ ਹੋਏ ਆ।
ਉਹ ਨਹੀਂ ਇੰਨੇ ਤਾਂ ਸਾਡੇ ਖੁੰਝੇ ਪਏ ਆ ਜਿੰਨੇ ਤੇ ਲੋਕੀ
ਓਦਾਂ
ਹੂੰ,
ਕਿੱਲਾ ਕੁ ਸਾਡਾ ਖੁੰਝੇ ਤੇ
ਲੜਦੇ ਆ।
ਹੀ ਨਾ
ਪਿਆ।
ਅਹ
ਰੱਬ ਸੁੱਖ ਰੱਖੇ, ਅਸੀਂ ਬੰਨਿਆਂ ਤੋਂ ਨਹੀਂ ਲੜਦੇ।
ਅਸੀਂ ਨੀ ਕਦੀ
ਚੰਗੀ ਗੱਲ ਵਾ,
ਹਾਂ, ਬੰਨਿਆਂ ਬੁੰਨਿਆਂ ਤੋਂ ਨੀ ਲੜਦੇ।
ਵੱਢਿਆ ਵੁੱਢਿਆ ਇੱਕ ਦੂਜੇ ਦਾ ਬੰਨਾ।
ਆਪਣੇ ਤੇ ਘਰ ਵਾ।
ਹੂੰ,
ਆ ਨੀ ਸਾਡੇ
ਕਿੱਲਾ ਸਾਡਾ ਖੁੰਝੇ ਖੁੰਝੇ ਚ ਰਹਿ ਜਾਂਦਾ।
ਆਪਣੇ ਹੀ ਲੜਦੇ ਆ।
ਨਹੀਂ, ਜੇ ਅਸੀਂ ਬੰਨਾ
ਆਹੋ।
ਲੜਦੇ ਆਪਣੇ ਹੀ ਨਾ।
ਵੱਢਣਾ ਤੇ ਆ ਕਿੰਨਾ ਕਿੰਨਾ ਥਾਂ ਛੱਡਿਆ।
ਹੂੰ,
ਆ ਵੀ ਛੱਡਿਆ ਆ ਵੇ, ਇੱਥੇ ਵੀ ਅੱਗ ਲਾਈ ਗਈ ਉਹ
ਆ ਵੇਖ ਉਧਰੋਂ ਆ ਛੱਡਿਆ, ਆ ਵੇ
ਆਹੋ,
ਥਾਂ ਵੀ।
ਛੱਡਿਆ,
ਨਹੀਂ ਓਦਾਂ ਸਹੀ ਗੱਲ ਆ, ਇੰਨੇ ਥਾਂ ਤੇ ਕਿਤੇ ਧਨੀਆ ਮੇਥੀ ਪਾਲਕ ਲਾਈ ਹੋਵੇ ਤੇ ਕਿਤੇ ਉਹ ਨਹੀਂ ਮੁੱਕਣੀ ਤੁਹਾਡੇ ਕੋਲੋਂ।
ਉਹ ਲਾਈ ਤੇ ਹੈਗੀ ਆ।
ਆਹ ਉਹਦੇ ਸਿਰਾ ਵੇ।
ਲਾਈ ਤੇ ਹੈਗੀ, ਪਰ ਫਿਰ ਵੀ ਚੱਲ ਕੋਈ ਕਣਕ ਕੋਈ ਚੀਜ਼ ਕਈ ਕੁਛ।
ਸਾਡੇ ਨਿਆਣਿਆਂ ਦੇ ਕੰਮ ਏਦਾਂ ਦੇ ਹੀ।
ਉਹ ਉੱਥੇ ਤਾਂ ਹੀ ਜਿਆਦੀ ਸੰਘਣੀ ਹੋ ਗਈ ਨਾ ਕਣਕ।
ਉੱਥੇ ਉਹ ਦੋਹਰੇ ਫੇਰ ਲੰਘਿਆ ਵਾ ਨਾ, ਉਹ ਦੋਹਰੇ ਫੇਰ।
ਹਾਂ।
ਓਦਾਂ ਏਦਾਂ ਕਹਿੰਦੇ ਨੇ ਨਾ, ਸੋਹਣਿਓ ਸਵਾਹ ਵਰਗਿਓ, ਸੋਹਣਿਓ ਸਵਾਹ ਵਰਗਿਓ।
ਹੈਂ?
ਨਾਲੇ ਸੋਹਣੇ ਕਹਿ ਦੇਣਾ, ਨਾਲੇ ਕਹਿ ਦੇਣਾ ਨਜ਼ਰ ਨਾ ਲੱਗੇ, ਹਨਾ। ਚੱਲ ਕੋਈ ਗੱਲ ਨਹੀਂ, ਗੱਲਾਂ ਬਾਤਾਂ ਹੁੰਦੀਆਂ ਰਹਿੰਦੀਆਂ ਇਦਾਂ ਹੀ, ਕੋਈ ਟੈਨਸ਼ਨ ਨਹੀਂ ਆ। ਜਿੱਥੇ ਦੋ ਚਾਰ ਜੀ ਬੈਠੇ ਹੋਣ ਤੇ ਕਿੰਨੀਆਂ ਗੱਲਾਂ ਹੋ ਜਾਂਦੀਆਂ ਉੱਥੇ।
ਤੇ ਜੇ ਗੱਲਾਂ ਨਾ ਹੋਣ ਤੇ ਫਿਰ ਬਹਿਣ ਦਾ ਕੀ ਫਾਇਦਾ?
ਤੇ ਪਰ ਜਿੱਥੇ ਬੁੜੀਆਂ ਵੀ ਹੋਣ ਉੱਥੇ ਚੁਗਲੀ ਵੀ ਹੁੰਦੀ ਜੇ, ਹੁੰਦੀ ਕਿ ਨਹੀਂ ਹੁੰਦੀ? ਏਦਾਂ
ਤੇ ਜੇ ਕੋਈ ਕਿਸੇ ਨੂੰ ਜਾਣਦਾ ਹੀ ਨਹੀਂ ਹੋਈ ਆਪਸ ਵਿੱਚ ਤੇ ਚੁਗਲੀ ਕਿੱਦਾਂ ਕਰ ਲੂਗਾ ਕੋਈ ਕਿਸੇ ਨੂੰ?
ਕਰੀ ਜਾਂਦੇ ਆ, ਇਦਾਂ ਹੀ ਗੱਲਾਂ ਬਾਤਾਂ ਜੀ ਹੋ ਜਾਂਦੀਆਂ। ਜਦੋਂ ਇਦਾਂ ਕੋਈ ਗੱਲ ਆਲੇ ਦੀ ਬਗਾਲੇ, ਬਗਾਲੇ ਦੀ ਗਾਂਹ ਦੀ ਗਾਂਹ, ਇਦਾਂ ਕੋਈ ਨਾ ਕੋਈ ਹੋ ਹੀ ਜਾਂਦੀ।
ਤੇ ਚੁਗਲੀਆਂ ਗੱਲੀਆਂ ਬੁੱਢੀਆਂ ਨਹੀਂ ਕਰਦੀਆਂ, ਬੰਦੇ ਬੜੀਆਂ ਚੁਗਲੀਆਂ ਕਰਦੇ।
ਬੰਦੇ ਨਹੀਂ ਕਰਦੇ ਮਨਪ੍ਰੀਤ।
ਕਰਦੇ ਆ ਬੰਦੇ ਚੁਗਲੀਆਂ, ਕਿਉਂ ਨਹੀਂ?
ਹਾਂ, ਜਾਂ ਫਿਰ ਮੇਰਾ ਬੰਦਾ ਨਹੀਂ ਉਹ ਚੁਗਲੀਆਂ ਕਰਦਾ, ਕਸਮ ਵਾਲੀ ਗੱਲ ਹੀ, ਗੁਰਸਾਹਿਬ ਨਹੀਂ ਉਹ ਕਿਸੇ ਦੀ
ਜਾ ਪਰੇ ਜਾ, ਮੈਂ ਮਾਮੇ ਨਾਲ ਗੱਲ ਕਰੀ ਸੀ।
ਮਾਮੇ ਨੇ ਤੁਹਾਡੀਆਂ ਚੁਗਲੀਆਂ ਕਰੀ ਜਾਂਦੀ।
ਚੁਗਲੀ ਕਰਦਾ। ਨਹੀਂ, ਮੇਰੀਆਂ ਸੌ ਵਾਰੀ ਕਰ ਲਏ, ਉੱਦਾਂ ਇਹ ਕਿਸੇ ਦੀ ਗੱਲ ਨਹੀਂ ਉਹ ਕਰਦਾ।
ਕਹਿਣਾ ਦਵਿੰਦਰ ਕੌਰ ਬਹੁਤ ਲੜਦੀ ਆ।
ਲੈ ਵੀ ਜਦੋਂ ਕੋਈ ਗੱਲ ਹੁੰਦੀ ਨਾ,
ਤੇ ਚੁਗਲੀ ਚੁਗਲੀ ਹੁੰਦੀ, ਭਾਵੇਂ ਆਪਣੀ ਜਨਾਨੀ ਦੀ ਕਰ ਲਓ ਤੇ ਭਾਵੇਂ ਕਿਸੇ ਦੀ ਕਰ ਲਓ।
ਜਦੋਂ ਕੋਈ ਗੱਲ ਹੋਵੇ ਨਾ, ਕਹਿ ਦਿੰਦਾ ਵੀ ਬੁੜੀਆਂ ਮਤਲਬ ਇੱਕ ਦੂਜੇ ਦੇ ਮੂੰਹ ਤੇ ਹੁੰਦੀਆਂ ਵੀ ਆ ਮੇਰੇ ਮੂੰਹ ਤੇ ਕਰਾ, ਮੈਂ ਨਹੀਂ ਇੱਦਾਂ ਆਖਿਆ। ਆਂਦਾ ਬੰਦਿਆਂ ਨੂੰ।
ਨਹੀਂ, ਅੱਜ ਕੱਲ ਇਦਾਂ ਹੀ ਆ, ਭਾਵੇਂ ਬੰਦੇ ਭਾਵੇਂ ਬੁੱਢੀਆਂ ਭਾਵੇਂ ਨਿਆਣੇ, ਜਿੱਦਾਂ ਮਰਜੀ ਆ, ਨਿੱਕਾ ਨਿੱਕਾ ਪੂੰਗ ਵੀ ਆ ਨਾ, ਅੱਜ ਕੱਲ ਇਦਾਂ ਹੀ ਆ।
ਹੂੰ, ਆਹੋ, ਤੇ ਆਂਦਾ ਵੀ ਬੰਦਿਆਂ ਨੂੰ ਕਿਉਂ ਨਹੀਂ ਕੋਈ ਕਹਿੰਦਾ ਸਾਡੇ ਮੂੰਹ ਤੇ ਕਰਾਓ, ਵੀ ਬੰਦਿਆਂ ਨੂੰ ਨਹੀਂ ਕੋਈ ਵੀ ਕਹਿੰਦਾ, ਬੁੜੀਆਂ ਨੂੰ ਹੀ ਕਹਿੰਦੇ ਵੀ ਆ ਸਾਡੇ।
ਬਸ ਮਤਲਬ ਕੋਈ ਕਿਉਂ ਨਹੀਂ ਕਹਿੰਦੇ ਬੰਦਿਆਂ ਨੂੰ?
ਕੀ ਪਤਾ ਫਿਰ ਇਹਨੂੰ ਤਾਂ ਨਹੀਂ, ਇਹ ਆਂਦਾ ਮੈਂ ਨਹੀਂ ਵੀ ਇਹ ਗੱਲ ਮੰਨਦਾ।
ਤੇ ਉਹ ਨਾ ਕਰਦਾ, ਉਹਨੂੰ ਕਹਿੰਦੇ ਜੇ ਮਾਮੇ ਦੀ ਕਿਸੇ ਨੇ ਕਰਤੀ ਤੇ ਇਹਨੇ ਮਾਮੇ ਨੇ ਕਹਿਣਾ ਨੀ ਮੂੰਹ ਤੇ ਕਰਾ ਮੇਰੇ ਤੇ ਉਹਨੂੰ।
ਮਾਮਾ ਨਹੀਂ ਕਿਸੇ ਨੂੰ, ਮਾਮਾ ਆਂਦਾ ਵੀ ਜਿਹੜਾ ਕੋਈ ਕਹਿੰਦਾ ਨਾ ਸਿਰ ਮੱਥੇ ਹੀ ਆ, ਮਾਮਾ ਨਹੀਂ ਜਵਾਬ ਦਿੰਦਾ ਫਾਲਤੂ ਗਾੜੀ। ਪਹਿਲੀ ਗੱਲ ਤੇ ਹੁਣ ਆਪਾਂ ਰਹਿੰਦੇ ਹੀ ਨਹੀਂ ਪਿੰਡ 'ਚ ਕਿ ਗੱਲ ਕਾਹਦੀ, ਇੱਕ ਸੌਣ ਜਾਂਦੇ ਘਰ ਨੂੰ ਆਪਾਂ, ਸੌਣ ਜਾਂਦੇ ਰਾਤ ਨੂੰ ਸਿਰਫ ਤੇ ਸਰ
ਅਸੀਂ ਪਿੰਡ 'ਚ ਰਹਿੰਦੇ ਹੀ ਨਹੀਂ ਤੇ।
ਅੱਗੇ ਅਸੀਂ ਕਿਹੜਾ ਪਿੰਡ ਚ ਰਹੀਦਾ, ਅਸੀਂ ਕਿਹੜਾ ਪਿੰਡ ਚ ਰਹੀਦਾ।
ਦਿਹਾੜੀ। ਹੈਂ?
ਹੁਣ ਸਵੇਰ ਦਾ ਮੈਂ ਸੱਤ ਵਜੇ ਦਾ ਗਿਆ ਬੰਬੀ ਤੇ, ਹਜੇ ਧੁੰਦ ਹੀ ਪਈ।
ਹਾਂ ਹਾਂ,
ਜਾ ਕੇ ਸਾਰਾ ਖਾਲ ਖਾ ਲਿਆ, ਅੱਠ ਵਜੇ, ਸਵਾ ਅੱਠ ਵਜੇ ਬੱਤੀ ਆ ਗਈ ਆ। ਸਵਾ ਅੱਠ ਮੁੜ ਕੇ ਪਾਣੀ ਮੋੜ ਲਿਆ।
ਠੀਕ ਹੈ,
ਹੂੰ।
ਫੇਰ ਮੈਂ ਉੱਥੇ ਰਿਹਾ।
ਠੀਕ ਹੈ।
ਫੇਰ ਮੈਂ ਆਇਆ ਘਰ ਦਸ, ਸਾਢੇ ਦਸ ਵਜੇ। ਫੇਰ ਮੈਂ ਆਣ ਕੇ ਡੰਗਰ ਪਛਾਂ ਕੀਤੇ ਆ, ਗੋਹਾ ਹਟਾ ਲੱਦਿਆ ਰੇੜੇ ਤੇ। ਇਹਨਾਂ ਨੂੰ ਆਖਿਆ ਰੋਟੀ ਲਾ ਦਿਓ, ਰੋਟੀ ਲਾਈ, ਚਾਹ ਪੀਤੀ, ਚਾਹ ਪੀ ਕੇ ਤੇ ਦੁਬਾਰਾ ਫੇਰ ਮੈਂ ਬੰਬੀ ਤੇ ਚੱਲ ਗਿਆ,
ਕਿਆ
ਸਮਾਨ ਵੇਖੋ।
ਮਿਸਤਰੀ।
ਪਾਣੀ ਮੋੜਿਆ ਸੀ ਨਾ, ਫੇਰ ਦੋ ਕਿਆਰੇ ਭਰੇ। ਫੇਰ ਮੈਂ ਇੱਕ ਵਜੇ, ਸਵਾ ਇੱਕ ਵਜੇ ਦੂਜੇ ਕਿਆਰੇ ਨੂੰ ਪਾਣੀ ਵੱਢ ਕੇ ਫਿਰ ਮੈਂ ਪੱਠੇ ਵੱਢੇ। ਪੱਠੇ ਵੱਢ ਕੇ ਛੇਤੀ ਮੈਂ ਆਇਆ ਵੀ ਉੱਧਰੋਂ ਗੁਰਨਵਾਜ ਨੂੰ ਲਿਆਉਣਾ।
ਅੱਜ ਕੰਮ ਬਹੁਤ ਥੋੜਾ ਆਇਆ ਮੁੰਡਾ।
ਹਾਂ
ਅੱਜ ਬਸ ਉਹੀ ਕੰਧ,
ਫਿਰ ਗੁਰ ਜਦੋਂ ਮੈਂ ਦੋ ਵਜੇ ਘਰ ਆਇਆ ਤੇ ਫਟਾਫਟ ਮੂੰਹ ਹੱਥ ਧੋਤਾ ਤੇ ਕੋਈ ਨਹਾਤਾ ਨਹੀਂ, ਤੇ ਉੱਧਰੋਂ ਟਾਈਮ ਹੋ ਗਿਆ ਉਹਦਾ ਲਿਆਉਣ ਦਾ ਹੁੰਦਾ।
ਉਹੀ ਛੋਟੀ ਵਾਲੀ ਅੱਧੀ ਕੰਧ ਤੇ ਨੀਹਾਂ ਪੁੱਟ ਕੇ ਤੇ ਹੇਠਾਂ ਬਸ ਰੋੜੇ ਜੇ ਪਏ।
ਫਿਰ ਉੱਧਰ ਨੂੰ ਉਹਨੂੰ ਲੈਣ ਚੱਲ ਗਿਆ, ਉਹਨੂੰ ਮੈਂ ਲੈ ਕੇ ਆਇਆ। ਮੇਰੇ ਆਉਂਦੇ ਨੂੰ ਸਾਡੇ ਉਹਨੂੰ ਪ੍ਰਾਹੁਣੇ ਆਏ
ਨੀਹਾਂ
ਪ੍ਰਾਹੁਣੇ
ਮੁੰਡੇ
ਜਦੋਂ ਮੈਂ
ਆ ਗਏ ਜਦੋਂ ਨੂੰ ਜਦ ਮੈਂ ਕਹਿਣਾ ਆਉਣੇ
ਯਾਰ ਦੋਸਤ
ਸੀ ਨਾ ਉਦੋਂ ਫਿਰ
ਸੀਗੇ।
ਪ੍ਰਭੇ ਦੇ, ਉਹਨਾਂ ਲਾਗੇ ਦੋ ਮਿੰਟ ਬੈਠਾ।
ਸਟਾਰਟ ਕੀਤੀਆਂ।
ਉੱਧਰੋਂ ਗੁਰਨਵਾਜ ਦੇ ਕੱਪੜੇ ਚੇਂਜ ਕਰ ਲਏ, ਉਹ ਚੜ੍ਹ ਗਿਆ ਕੋਠੇ ਤੇ, ਡੈਡੀ ਮੇਰੀ ਪਤੰਗ ਨਹੀਂ ਉਹ ਚੜ੍ਹਦੀ। ਦਵਾ ਦਵ ਉਹਦੇ ਵੱਲ ਹੋਇਆ, ਉਹ ਪਤੰਗ ਤੇ ਪਾੜ ਗਈ ਸੀ ਤੋਂ ਤਾਂ ਨਹੀਂ ਚੜ੍ਹਦੀ। ਦੂਜੀ ਪਤੰਗ ਦਿੱਤੀ, ਉਹ ਵੀ ਉਹਦੇ ਤੀਰ ਤੋੜ ਲਿਆ। ਤੀਜੀ ਮੈਂ ਫੇਰ ਲੈ ਕੇ ਗਿਆ, ਉਹ ਵੀ ਨਾ ਚੜ੍ਹੀ। ਚੌਥੀ ਫਿਰ ਮੈਂ ਫੇਰ ਦਵਾ ਦਵ ਪਾਇਆ, ਉੱਧਰੋਂ ਪੱਠੇ ਕੁਤਰੇ, ਫਿਰ ਡੰਗਰਾਂ ਨੂੰ ਪਾਏ, ਪਾ ਕੇ ਛੇਤੀ ਛੇਤੀ ਨਹਾਤਾ, ਨਹਾ ਕੇ ਤੇ ਸਾਢੇ ਤਿੰਨ ਵਜੇ ਮੁੜ ਕੇ ਫੇਰ ਐ ਨੂੰ ਤੁਰ ਪਏ। ਫੇਰ ਜਾ ਕੇ ਬੰਬੀ ਤੇ ਗਿਆ। ਫਿਰ ਉਦੋਂ ਮੇਰੇ ਜਾਂਦੇ ਨੂੰ ਕਿਆਰਾ ਭਰ ਗਿਆ ਸੀ। ਦੂਜੇ ਕਿਆਰੇ ਨੂੰ ਵੱਢ ਕੇ ਪਾਣੀ ਇਹਨੂੰ ਮੈਂ ਗੁਰਦੁਆਰੇ ਤਾਰਿਆ ਸੀ। ਉੱਥੋਂ ਮੈਂ ਫੇਰ ਮੋਟਰਸਾਈਕਲ ਨਹੀਂ ਭਜਾਏ ਤੇ ਤੁਹਾਡੇ ਕੋਲ ਪਹੁੰਚੇ।
ਆ ਕੇ ਮੈਂ ਕਿਹਾ ਮੇਥੋਂ ਨੀ ਪਾਸੇ ਬਣਾਏ ਜਾਂਦੇ ਵੀ ਇੰਨਾ ਭਜਾ ਭਜਾ ਕੇ ਮੋਟਰਸਾਈਕਲ ਕਦੀ ਉਹਨੂੰ ਉਹਨੂੰ ਮੈਂ ਕਿਹਾ ਮੈਨੂੰ ਗੁਰਦੁਆਰੇ ਲਾ ਦਿਓ, ਮੈਂ ਕਿਹਾ ਮੈਂ ਮੱਥਾ ਟੇਕ ਲਾਂ ਓਨਾ ਚਿਰ ਤੇ ਤੁਸੀਂ ਮੈਂ ਕਿਹਾ ਬੰਬੀ ਬੰਦ ਕਰ ਆਓ।
ਤੇ ਹਿਸਾਬ ਲਾ ਲਾ ਵੀ ਹੁਣ ਅਸੀਂ ਉਦੋਂ ਦੇ ਆਏ ਨਾ ਇੱਥੇ ਤੁਹਾਡੇ ਕੋਲ, ਹੁਣ ਅਸੀਂ ਛੇ ਸੱਤ ਵਜੇ ਘਰ ਜਾਣਾ ਤੇ ਸੱਤ ਵਜੇ ਦਾ ਅਸੀਂ ਮਤਲਬ ਕਿ ਉੱਧਰ ਮਤਲਬ ਕਿ ਅਸੀਂ ਕਿਸੇ ਦੇ ਲਾਗੇ ਟਾਈਮ ਹੀ ਨਹੀਂ ਹੈ ਬਹਿਣ ਦਾ।
ਹਾਂ
ਟਾਈਮ ਹੀ ਹੈ ਨਹੀਂ ਬਹਿਣ ਦਾ, ਚੁਗਲੀ ਕਿਹੜੇ ਵੇਲੇ ਕਰਨੀ ਕਿਸੇ ਦੀ।
ਬਾਕੀ ਮੈਨੂੰ ਮੈਨੂੰ
ਹਾਂ, ਪਰ ਨਹੀਂ, ਮਾਮੀ ਨੇ ਸਕੂਟੀ ਲੈ।
ਮੈਨੂੰ ਚਲਾਉਣੀ ਨੀ ਨਾ ਆਉਂਦੀ ਸਕੂਟਰੀ, ਸਿਆਪਾ ਤੇ ਇਹ ਆ।
ਮੈਨੂੰ ਇਹ ਆ ਵੀ ਮੈਨੂੰ ਇੱਕ ਆਦਤ ਨਹੀਂ ਗੀ ਇਹੋ ਜਿਹੀਆਂ ਗੱਲਾਂ ਕਰਨ ਦੀ, ਕਿਉਂਕਿ ਜੇ ਆਪਾਂ ਕਿਸੇ ਦੀ ਅੱਜ ਗੱਲ ਸੁਣ ਕੇ ਉੱਥੇ ਕਿਸੇ ਨੂੰ ਕਰਾਂਗੇ ਨਾ, ਉੱਥੋਂ ਗੱਲ ਗਾਂਹ ਦੀ ਗਾਂਹ ਨਿਕਲ ਜਾਣੀ।
ਹਾਂ
ਉਹਨੇ ਕਹਿਣਾ ਤੂੰ ਕਿਹ ਕੋ ਸੁਣੀ ਨਹੀਂ ਭੈਣੇ, ਤੈਨੂੰ ਕਿਹਨੇ ਦੱਸੀ?
ਹਾਂ
ਉੱਥੋਂ ਗਾਂਹ ਦੀ ਗਾਂਹ ਫਲਾਣੇ ਨੇ ਦੱਸੀ, ਫਲਾਣੇ ਨੇ ਦੱਸੀ। ਉਦੋਂ ਮੁੜ ਕੇ ਨਹੀਂ ਹਾਲ ਮੈਂ ਕੀਤੀ ਨਹੀਂ ਗੱਲ, ਲੈ ਕਰਾ ਮੂੰਹ ਤੇ ਭਲਾ। ਉਹ ਮੂੰਹ ਤੇ ਮੁੜ ਕੇ ਹੋਣ ਵਾਲੀ ਗੱਲ ਹੋ ਜਾਂਦੀ ਵੀ ਲੈ ਮੂੰਹ ਤੇ ਹੋ ਵੀ ਇੱਧਰ ਆ, ਲੜਾਈ
ਹਾਂ, ਫਿਰ ਲੜਾਈ ਵੱਧ ਜਾਣੀ
ਜੇ ਮੂੰਹ ਤੇ ਹੁਣ ਜਾਈਏ ਨਾ ਤਾਂ ਅਗਲਾ ਉਹੀ ਮੁੱਕਰ ਜਾਂਦਾ,
ਵੱਜ।
ਕਰ ਜਾਂਦਾ,
ਗਾੜੀ ਮੁੱਕਰ ਜਾਂਦਾ ਵਾ ਫੇਰ
ਕਈ ਵਾਰੀ ਬੰਦਾ ਨਹੀਂ, ਕਈ ਵਾਰੀ ਬੰਦਾ ਹਾਂ ਹੂੰ ਚ ਵੀ ਫਸਦਾ ਵਾ।
ਵਾਲਾ ਝੂਠਾ ਹੋ ਜਾਂਦਾ ਵਾ।
ਫਸਦਾ ਵਾ ਕਿ ਹੰਗਾਰਾ ਦੇਣਾ ਪੈ ਜਾਂਦਾ ਨਾ ਕਈ ਵਾਰ।
ਹਾਂ, ਮੈਂ ਫਸ ਜਾਂਦੀ ਹੁੰਦੀ ਹਾਂ ਹੂੰ ਕਰਨ ਚ, ਮੈਂ ਹਾਂ ਹੂੰ ਕਰਨ ਚ ਫਸ ਜਾਂਦੀ ਹੁੰਦੀ।
ਹੈਂ ਉਹਨੂੰ ਤੂੰ
ਤੂੰ ਹਾਂ ਹੂੰ ਨਾ ਕਰਿਆ ਕਰ। ਹਾਂ
ਤੇ ਫੇਰ ਹੁਣ ਬੰਦਾ ਕਿਉਂ ਆ, ਹੁਣ ਅਗਲੇ ਨੂੰ ਮੂੰਹ ਤੇ ਕਿੱਦਾਂ ਕਹੀ ਜਾਊਗਾ ਜਦੋਂ ਅਗਲਾ ਕਹਿਣ ਡਿਆ ਮੈਂ ਬੜਾ ਸੱਚਾ ਵਾਂ,
ਹਾਂਜੀ
ਹੂੰ
ਤੇ ਕਿੱਦਾਂ ਉਹਨੂੰ ਕਹੀ ਜਾਊ ਨਹੀਂ ਤੇ ਝੂਠ, ਨਹੀਂ ਤੇ ਝੂਠ, ਨਹੀਂ ਤੇ ਝੂਠ।
ਕਈ ਵਾਰ ਨਾ ਪਤਾ ਹੁੰਦਾ ਗੱਲ ਵੀ ਹਾਂ ਇਹ ਬੰਦਾ ਗੱਲ ਕਰਨ ਦਾ ਝੂਠੀ ਆ ਨਾ,
ਹਾਂ, ਮੈਂ ਹਮੇਸ਼ਾ ਹਾਂ ਹੂੰ ਜੀ।
ਹੂੰ
ਹਾਂ,
ਪਰ ਫਿਰ ਵੀ ਨਾ ਚੁੱਪ ਕਰਕੇ ਸੁਣਨੀ ਪੈਂਦੀ ਆ।
ਪੈਂਦੀ ਆਹੋ।
ਸੁਣਨੀ ਪੈਂਦੀ ਆ ਵੀ ਜੇ ਅਗਲੇ ਨੂੰ ਕਹਿਤਾ ਵੀ ਝੂਠੀ ਹੈ ਗੱਲ, ਫਿਰ ਲੜਾਈ।
ਹੂੰ।
ਹਾਂ ਹਾਂ
ਇਹਨਾਂ ਬਿਹਤਰ ਆ ਬੰਦਾ ਚੁੱਪ ਕਰਕੇ ਸੁਣੀ ਜਾਵੇ, ਹਨਾ।
ਐ ਕੰਨ ਸੁਣੀ ਜਾਓ ਤੇ ਐ ਕੰਨ ਕੱਢੀ ਜਾਓ।
ਪਰ ਮੈਂ ਤੇ ਇੱਕੋ ਗੱਲ ਕਹਿੰਦਾ, ਪਰ ਮੈਂ ਤੇ ਇੱਕ ਗੱਲ ਕਹਿੰਦਾ ਵਾਂ।
ਕਈ ਵਾਰੀ ਬੰਦਾ ਮਤਲਬ ਲੜਾਈ ਤੋਂ ਪਾਸੇ ਹੋਣ ਡਿਆ ਹੁੰਦਾ ਵਾ ਤੇ ਘੁੰਮਣ ਘੇਰੀ ਦੇ ਵਿੱਚ ਉਹੀ ਡਿੱਗਦਾ ਵਾ।
ਫਸ ਜਾਂਦਾ ਫੇਰ।
ਹਾਂ।
ਹੂੰ।
ਬਾਕੀ ਇੱਕ ਬ- ਇੱਕ ਹੋਰ ਵੀ ਗੱਲ ਆ ਪੁੱਤ, ਜੇ ਆਪਾਂ ਇੱਕ ਵਾਰ ਝੂਠ ਬੋਲਿਆ ਨਾ, ਫਿਰ
ਹੂੰ।
ਤੇ ਸੌ ਝੂਠ ਬੋਲਣਾ ਪੈਣਾ।
ਉਹ ਸੌ ਵਾਰ ਝੂਠ ਬੋਲਣਾ ਪੈਂਦਾ, ਕਿੱਧਰ ਨੂੰ ਕਿੱਧਰ ਗੱਲ ਘੁਮਾਉਣੀ ਉਹਨੂੰ।
ਨਹੀਂ, ਪਰ ਹੁਣ ਹੁਣ ਝੂਠ ਬੋਲਿਆ ਵੀ ਨਹੀਂ ਹੁੰਦਾ, ਬਸ ਹਾਂ ਹੂੰ ਹੀ ਕੀਤਾ ਹੁੰਦਾ ਵਾ।
ਹੂੰ
ਹੂੰ, ਹੰਗਾਰਾ ਦੇਣ ਚ ਹੀ ਫਸ ਜਾਂਦਾ ਬੰਦਾ।
ਹਾਂ, ਹੁੰਗਾਰਾ ਦੇਣ ਚ ਹੀ ਉਹ ਫਿਰ ਰਿਕਾਰਡਿੰਗਾਂ ਹੋਈਆਂ ਹੁੰਦੀਆਂ ਵਾ ਨਾ।
ਹੂੰ
ਇੱਕ ਤੇ ਰਿਕਾਰਡਿੰਗਾਂ ਦਾ ਬੜਾ ਸਿਆਪਾ ਫੋਨਾਂ ਦੀਆਂ ਦਾ।
ਆਹੋ, ਵੀ ਹਾਂ ਹੂੰ ਕੀਤੀ ਸੀ, ਵੀ ਹੂੰ ਇਹਨੇ ਕਿਹਾ ਈ।
ਹੂੰ
ਹੰਗਾਰਾ ਤਾਂ ਦਿੱਤਾ ਹੀ ਆ ਨਾ, ਭਾਵੇਂ ਜਿੱਦਾਂ ਮਰਜ਼ੀ ਆ, ਇਹ ਗੱਲ ਹੋ ਜਾਂਦੀ ਨਾ।
ਤੇ ਜੇ ਨਾ ਬੋਲੋ ਤੇ ਕਹਿਣਾ ਲੈ ਅੱਗੋਂ ਜਵਾਬ ਹੀ ਨਹੀਂ ਕੋਈ ਦੇਣ ਡਿਆ ਵੀ।
ਲੈ
ਹੂੰ ਤੇ ਜੇ ਬੰਦਾ ਰਿਕਾਰਡਿੰਗ ਕਰਦਾ ਵਾ, ਜੇ ਕੱਲ ਨੂੰ ਕੋਈ ਜੇ ਆਖੇ ਮੈਂ ਨਹੀਂ ਕਿਹਾ, ਮੁੱਕਰ ਜਾਂਦਾ ਹਨਾ, ਤੇ ਅਗਲਾ ਗਾੜੀ ਰਿਕਾਰਡਿੰਗ ਸੁਣਾਉਣ ਡੈ ਪਊ, ਤੇ ਫਿਰ ਬੰਦਾ ਉਹ ਫਿਰ ਬਿਲਕੁਲ ਜ਼ਿਆਦਾ ਝੂਠਾ ਨਹੀਂ ਹੋ ਜਾਂਦਾ ਫਿਰ ਵੀ ਹਾਏ ਵਾਕਿਆ ਇਹਦੇ ਸਾਹਮਣੇ ਆ ਗਿਆ
ਆਹ
ਬਾਕੀ ਫੋਨ ਤੇ ਤੇ ਇਹੋ ਕੰਮ ਹੀ, ਉਹ ਹਰ ਇੱਕ ਦੇ ਰਿਕਾਰਡਿੰਗ ਲਾਈ ਹੁੰਦੀ।
ਸੱਚ।
ਉਹ ਕਿਸੇ ਕੋ ਗੱਲ ਪੁੱਛਣ ਦਾ ਮਾਰਾ, ਗੱਲ ਕਰਨ ਦਾ ਮਾਰਾ ਪਹਿਲੋਂ ਰਿਕਾਰਡਿੰਗ ਲਾ ਲੈਂਦਾ,
ਮੈਂ ਅੱਜ ਤੱਕ ਕਦੀ ਕਿਸੇ ਦੀ ਰਿਕਾਰਡਿੰਗ ਨਹੀਂ ਕੀਤੀ।
ਹਾਂ।
ਹਮ।
ਫਿਰ ਅਗਲੇ ਨੂੰ ਫੋਨ ਲਾਉਂਦਾ ਵੀ ਇਹ।
ਸਾਡੇ ਫੋਨਾਂ 'ਚ ਮ- ਸਾਨੂੰ ਨਹੀਂ ਪਤਾ ਵੀ ਰਿਕਾਰਡਿੰਗ ਦਾ ਕੀ ਸਿਸਟਮ ਹੁੰਦਾ ਵਾ।
ਸਾਡੇ ਆਪ ਮੈਂ ਅਸੀਂ ਤੇ ਕਦੀ ਲਾਈ ਨਹੀਂ ਤੇ ਇਹੋ ਜਿਹਾ ਕੰਮ ਨਾ ਹੈ ਹੀ ਨਾ ਮਾਲਕ ਆਦਤ ਹੀ ਪਾਵੇ ਸਾਨੂੰ।
ਹਾਂ, ਕਦੀ ਨਹੀਂ ਲਾਈ।
ਇਹ ਵੀ ਭੁੱਸ ਹੁੰਦਾ ਵਾ ਕਿ ਰਿਕਾਰਡਿੰਗਾਂ ਦਾ ਵੀ। ਚੱਲ ਕੋਈ ਨਹੀਂ।
ਤਲਾਕ ਹੁੰਦੇ ਆ, ਇਹ ਬਣਾਉਣੀ ਮੈਂ ਵੀਡੀਓ ਰਿਕਾਰਡਿੰਗ ਤੋਂ ਤਲਾਕ, ਰਿਕਾਰਡਿੰਗ ਦੇ ਸਿਆਪੇ।
ਆਹੋ, ਕਰ ਸਕਦੇ ਆ, ਕੋਈ ਨਹੀਂ।
ਨਹੀਂ, ਵੈਸੇ ਤਾਂ ਪਹਿਲਾਂ ਸਮਾਂ ਸਹੀ ਸੀ ਨਾ, ਵੀ ਸਾਰੇ ਮਿਲ ਕੇ ਬਹਿੰਦੇ ਸੀਗੇ ਤੇ ਗੱਲਾਂ ਬਾਤਾਂ ਕਰਦੇ ਸੀਗੇ ਤੇ ਰਿਕਾਰਡਿੰਗ ਨਹੀਂ ਹੁੰਦੀ ਹੁੰਦੀ ਨਾ, ਤੇ ਫਿਰ ਲੜਾਈਆਂ ਵੀ ਘੱਟ ਹੁੰਦੀਆਂ ਸੀਗੀਆਂ।
ਹੂੰ। ਉਦੋਂ ਉਹ ਰੇਡੀਓ ਟੇਪਾਂ ਹੁੰਦੇ ਸੀ, ਬਸ ਬਹਿ ਕੇ ਗੱਲਾਂ ਕਰ ਲੈਣੀਆਂ।
ਹਾਂ। ਹਮ, ਤੇ ਹੁਣ ਫੋਨਾਂ ਤੇ ਲੱਗੇ ਰਹੀਦਾ ਫੋਨਾਂ ਤੇ।
ਪਰ ਮੈਂ ਇੱਕੋ ਗੱਲ ਕਹਿੰਦਾ ਵੀ ਜਦੋਂ ਆਪਾਂ ਪਰਿਵਾਰਕ ਮੈਂਬਰ ਆ,
ਉਹ ਵੀ ਬੰਦਾ ਉਲਝਿਆ ਰਹਿੰਦਾ ਸੀਗਾ ਵੀ ਇਹ ਟੀਵੀ ਦੇ ਵਿੱਚ ਬੰਦੇ ਕਿੱਥੋਂ ਆ ਗਏ ਤੇ ਰੇਡੀਓ 'ਚ ਆਵਾਜ਼ ਕਿੱਥੋਂ ਆ ਗਈ ਤੇ ਫੋਨ ਜਿਹੜਾ ਉਹ ਬਾਹਰ ਦੇ ਮੁਲਕ ਲੱਗਾ ਵੀ ਆਵਾਜ਼ ਆਉਣ ਕਿੱਥੋਂ ਡਈ ਆ।
ਕਿੱਥੋਂ ਡਈ ਆਵਾਜ਼।
ਏਦਾਂ ਫੋਨ ਕਰਕੇ ਇਹ ਇਹ ਚੀਜ਼ਾਂ 'ਚ ਉਲਝਿਆ ਸੀ, ਹੁਣ ਸਾਰਾ ਕੁਝ ਪਤਾ ਲੱਗ ਗਿਆ।
ਸਾਰਾ ਪਤਾ ਲੱਗ ਗਿਆ ਹੁਣ ਤੇ ਮਾਸਾ ਮਾਸਾ ਨਿਆਣਿਆਂ ਨੂੰ ਭੈਣਾ।
ਜਦੋਂ ਆਪਾਂ ਪਰਿਵਾਰਕ ਮੈਂਬਰ ਵਾਂ, ਅਸੀਂ ਬਾਹਰ ਦੀ ਗੱਲ ਕਰਨੀ ਕਿਉਂ ਆ?
ਹਾਂ।
ਮੈਂ ਤਾਂ ਨਾ ਆਪਸ ਵਿੱਚ ਪਰਿਵਾਰਾਂ ਇੱਕ ਦੂਜੇ ਦਾ ਦੁੱਖ ਸੁੱਖ ਵੇਖੋ, ਪੁੱਛੋ, ਆਪਸ ਵਿੱਚ ਆਪਣੀਆਂ ਹੀ ਗੱਲਾਂ ਕਰੋ, ਬਗਾਨੇ ਦੀਆਂ ਗੱਲਾਂ ਕਿਉਂ ਕਰਨੀਆਂ?
ਜੇ ਕਰਨ ਲੱਗੀਏ ਗੱਲਾਂ ਤੇ ਆਪਣੀਆਂ ਹੀ ਨਹੀਂ ਮੁੱਕਦੀਆਂ।
ਫੋਨ ਨੇ ਸਿਆਪੇ ਪਾਏ ਆ,
ਹੈਂ?
ਸਹੀ ਗੱਲ।
ਸਿਆਪੇ ਹੀ ਫੋਨ ਨੇ ਪਾਏ ਆ।
ਹੂੰ।
ਹਾਂ।
ਇੱਧਰ ਉੱਧਰ ਦੀਆਂ ਗੱਲਾਂ।
ਹੈਗਾ ਤੇ ਬੜੇ ਚੰਗੇ ਵਾਸਤੇ ਸੀਗਾ, ਪਰ ਗਲਤ ਇਸਤੇਮਾਲ ਹੋਣ ਡਿਆ।
ਹਾਂ।
ਹਮ ਹਮ ਸਹੀ ਤਾਂ ਹੁਣ ਹੀ ਨਹੀਂ ਨਾ ਦਿਆ ਹੈਗਾ।
ਹੂੰ।
ਟੀਵੀ ਮੇਰੇ ਹਿਸਾਬ ਨਾਲ ਟੀਵੀ ਵਧੀਆ ਸੀਗਾ।
ਹੂੰ।
ਹਮ ਉਹਦੇ ਤੇ ਮਤਲਬ ਅਗਲਿਆਂ ਨੂੰ ਸੁਣੀਦਾ ਹੁੰਦਾ ਸੀ, ਆਪ ਆਪ ਨਹੀਂ ਕੋ ਕਹਿ ਸਕਦੇ ਹੁੰਦੇ।
ਕਹਿ ਸਕਦੇ ਹੂੰ।
ਹੁਣ ਜੇ ਆ ਜਿੱਦਾਂ ਵੀਡੀਓ ਵੀ ਬਣਾਈਦੀ ਆ, ਉਦੋਂ ਕਮੈਂਟ ਕਰਨ ਦਾ ਥੋੜਾ ਹੁੰਦਾ ਸੀ, ਇੱਥੇ ਗਾਲਾਂ ਕੱਢੀ ਜਾ ਸਾਲਾ ਕੀ ਕਰਨ ਡਿਆ, ਇੰਨੇ ਕੀ ਕਰਦਾ। ਜੇ ਉਹ ਗੋਪੀ ਬਹੂ ਆਉਂਦੀ ਹੁੰਦੀ ਕਿਤੇ ਉਹਦੇ ਚ ਉਹਨੇ ਉਹਦੀ ਸੱਸ ਕੋਣੀ ਕੋਕਿਲਾ, ਇਹ ਕੀ ਕਰਦੀ ਆ, ਏਦਾਂ ਹੁੰਦਾ ਹਨਾ, ਘਰੇ ਬੈਠੇ ਹੀ ਕਰਦੇ ਜਾਣਾ।
ਹੂੰ। ਹੂੰ। ਬੋਲੀ ਜਾਣਾ ਗਾੜੀ ਵੇਖ ਵੇਖ ਕੇ।
ਹਾਂ ਵੀ ਉਹ- ਉੱਥੇ ਜਵਾਬ ਦੇਈ ਜਾਣੇ, ਹੁਣ ਲੋਕੀ ਲਿਖ ਲਿਖ ਕੇ ਘੱਲਦੇ ਆ।
ਹੂੰ, ਮੇਰੀ ਮਾਂ ਨੂੰ ਸੁਣਦਾ ਨੀ ਕੰਨਾਂ ਤੋਂ, ਬਿਲਕੁਲ ਬੋਲੀ ਆ।
ਹਾਂ।
ਤੇ ਜਦੋਂ ਮੈਂ ਮੈਂ ਨੀ ਨਾਟਕ ਵੇਖਦੀ, ਬਹੁਤ ਘੱਟ ਵੇਖਦੀ ਆ। ਤੇ ਮੈਨੂੰ ਸਾਡੇ ਪਿੰਡ ਜਦੋਂ ਆਈ ਤੇ ਸਾਡੀਆਂ ਵਹੁਟੀਆਂ ਨੇ ਲਾਏ ਸੀ ਕੁਲਜੀਤ ਹੋਣਾ ਨੇ, ਤੇ ਮੈਨੂੰ ਕਹਿੰਦੀ ਆ, ਪੁੱਤ ਇਹਦਾ ਸਾਰਾ ਕਸੂਰ ਹੀ ਉਹ ਬੁੱਢੜੀ ਦਾ ਇਹਦਾ, ਇਹ ਅੱਤ ਕਰਾਉਂਦੀ ਆ ਪੂਰੀ।
ਹਮ। ਹਾਂ।
ਮੈਂ ਕਿਹਾ ਤੈਨੂੰ ਕਿਹੜਾ ਸੁਣਦਾ ਵਾ, ਪਤਾ ਨੀ ਉਹ ਖਰੇ ਇਸ਼ਾਰਿਆਂ ਤੋਂ ਸਮਝ ਲੈਂਦੀ ਸਾਰਾ ਕੁਛ,
ਹਾਂ। ਆ।
ਹਾਂ।
ਤਾਂ ਉਹਨੂੰ ਪਤਾ ਲੱਗ ਜਾਂਦਾ ਸੀ।
ਹਮ।
ਨਹੀਂ, ਥੋੜਾ ਬਹੁਤ ਸੁਣਦਾ ਹੀ ਹੋਣਾ।
ਨਹੀਂ ਸੁਣਦਾ, ਬਹੁਤ ਘੱਟ। ਉਹਦੇ ਕੰਨ ਦੇ ਲਾਗੇ ਜਾ ਕੇ ਉੱਚੀ ਬੋਲਦੇ ਤੇ ਫੇਰ ਉਹਨੂੰ ਸੁਣਦਾ, ਏਦਾਂ ਕਰ ਲੈਂਦੀ ਗਾੜੀ, ਫਿਰ ਏਦਾਂ ਏਦਾਂ ਕਰਕੇ ਵੀ ਆਵਾਜ਼ ਸਾਰੀ ਅੰਦਰ ਚਲ ਜੇ। ਬਹੁਤ ਘੱਟ।
ਫਿਰ ਇਸ਼ਾਰਿਆਂ ਨਾਲ ਸਮਝਦੇ ਹੋਣੇ।
ਇਸ਼ਾਰੇ, ਮੂੰਹ ਹਿਲਦਾ ਜ਼ਿਆਦਾ ਸਮਝਦੀ ਆ ਉਹ, ਹਰ ਇੱਕ ਗੱਲ ਨੂੰ ਸਮਝ ਲੈਂਦੀ ਆ। ਆਖਦੀ ਤੁਹਾਡੇ ਢਿੱਡ 'ਚ ਵਾ ਤੇ ਮੇਰੇ ਨਹੁੰਆਂ 'ਚ ਵਾ, ਏਦਾਂ ਕਹਿ ਦਿੰਦੀ ਆ।
ਹਮ। ਲਿਪਸਿੰਗ ਪੜੀ ਜਾਂਦੀ ਆ ਵੀ ਕੋਈ ਕੀ ਬੋਲਣ ਡਿਆ ਵਾ ਕੀ ਨਹੀਂ ਬੋਲਣ।
ਬੋਲਣ ਡਿਆ ਵਾ, ਨਾਲੇ ਉਹਨੂੰ ਅਭਿਆਸ ਹੋ ਗਿਆ ਨਾ ਹੁਣ ਜਿੱਦਾਂ ਵੀ ਕੰਨਾਂ ਤੋਂ ਨਹੀਂ ਸੁਣਦਾ ਤਾਂ ਉਹ ਏਦਾਂ ਸਮਝਦੀ ਜ਼ਿਆਦਾ, ਇਹ ਗੱਲ ਵਾ।
ਹਾਂ।
ਚਲੋ ਠੀਕ ਆ ਜੀ, ਸਤਿ ਸ੍ਰੀ ਅਕਾਲ।
ਓਕੇ।